ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅੱਜ ਟੀਚਰ ਡੇ ਹੈ। ਅੱਜ ਟੀਚਰ ਡੇ ਤੇ ਉਹ ਮਹਾਨ ਰਹਿਬਰ, ਉਹ ਮਹਾਨ ਟੀਚਰ, ਜਿਨ੍ਹਾਂ ਨੇ ਆਪ ਗਿਆਨਵਾਨ ਹੋ ਕੇ ਸਮਾਜ ਨੂੰ ਗਿਆਨਵਾਨ ਬਣਾਉਣ ਦਾ ਸੰਕਲਪ ਧਾਰਿਆ ਅਤੇ ਸਮਾਜ ਵਿੱਚ ਪਰਿਵਰਤਨ ਲਿਆਉਣ ਲਈ ਆਪਣਾ ਸਮੁੱਚਾ ਜੀਵਨ ਸਮਰਪਿਤ ਕਰ ਦਿੱਤਾ ਅਤੇ ਸੰਘਰਸ਼ ਦੇ ਰਾਸਤਿਆਂ ਤੇ ਪੈਰ ਧਰਿਆ ਅਤੇ ਅਜਿਹਾ ਪੈਰ ਧਰਿਆ ਕਿ ਪਿਛਾਂਹ ਮੁੜ ਕੇ ਨਹੀਂ ਦੇਖਿਆ। ਸਤਿਕਾਰਯੋਗ ਸਾਥੀਓ, ਜਿਵੇਂ ਮਹਾਮਾਨਵ ਭਗਵਾਨ ਬੁੱਧ ਜੀ ਫਰਮਾਉਂਦੇ ਹਨ ਕਿ ਬਿਨਾਂ ਕਾਰਨ ਦੇ ਕੁਛ ਵੀ ਨਹੀਂ ਵਾਪਰਦਾ। ਅਗਰ ਸਾਡੇ ਸਮਾਜ ਨੇ, ਬਹੁਜਨ ਸਮਾਜ ਨੇ ਹਜ਼ਾਰਾਂ ਸਾਲਾਂ ਤੋਂ ਗੁਲਾਮੀ ਦੀ ਦਲਦਲ ਵਿੱਚ ਜੀਵਨ ਗੁਜ਼ਾਰਿਆ ਹੈ, ਤਾਂ ਉਸ ਦੇ ਪਿੱਛੇ ਵੀ ਕਾਰਨ ਰਹੇ ਹਨ। ਤੇ ਜਿਵੇਂ ਅੱਜ ਸਾਡੇ ਸਮਾਜ ਨੇ ਖੁਸ਼ਹਾਲੀ ਦਾ, ਆਜ਼ਾਦੀ ਦਾ ਨਿੱਘ ਮਾਣਿਆ ਹੈ, ਇਸ ਦੇ ਪਿੱਛੇ ਵੀ ਕਾਰਨ ਹਨ। ਸੋ ਸਾਥੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੇਨ। ਜਦੋਂ ਬੁੱਧੀ ਦਾ ਦੀਵਾ ਗੰਦਾ ਹੋ ਜਾਂਦਾ ਹੈ ਜਾਂ ਬੁਝ ਜਾਂਦਾ ਹੈ, ਉਦੋਂ ਗੁਲਾਮੀ ਵੱਲ, ਗੁਲਾਮੀ ਦੀ ਦਲਦਲ ਵਿੱਚ ਇਨਸਾਨ ਧਸ ਜਾਂਦਾ ਹੈ। ਵਿੱਦਿਆ ਦੇ ਬਿਨਾਂ ਨਰਕ ਹੈ, ਵਿੱਦਿਆ ਦੇ ਬਿਨਾਂ ਘੋਰ ਹਨੇਰਾ ਹੈ। ਸੋ ਸਾਥੀਓ, ਇਸੇ ਵਿਚਾਰਧਾਰਾ ਦਾ ਸਾਰ ਅੰਸ਼, ਵਿੱਦਿਆ ਦੇ ਪ੍ਰਭਾਵ ਨੂੰ ਆਧੁਨਿਕ ਭਾਰਤ ਦੇ ਮਸੀਹਾ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਆਪਣੇ ਸ਼ਬਦਾਂ 'ਚ ਇੰਜ ਬਿਆਨ ਕਰਦੇ ਹਨ ਕਿ ਵਿੱਦਿਆ ਬਿਨਾਂ ਅਕਲ ਗਈ, ਅਕਲ ਬਿਨਾਂ ਨੈਤਿਕਤਾ ਗਈ, ਨੈਤਿਕਤਾ ਬਿਨਾਂ ਗਤੀਸ਼ੀਲਤਾ ਗਈ, ਗਤੀਸ਼ੀਲਤਾ ਬਿਨਾਂ ਧਨ ਦੌਲਤ ਚਲੀ ਗਈ ਅਤੇ ਧਨ ਦੌਲਤ ਬਿਨਾਂ ਸ਼ੂਦਰਾਂ ਦਾ ਪਤਨ ਹੋ ਗਿਆ। ਸੋ ਬੜਾ ਕੁਛ ਵਾਪਰਿਆ ਇੱਕ ਵਿੱਦਿਆ ਦੇ ਕਰਕੇ। ਜੇਕਰ ਅਸੀਂ ਵਿੱਦਿਆ ਪ੍ਰਾਪਤ ਕੀਤੀ ਤਾਂ ਸਾਡਾ ਜੀਵਨ ਬਦਲਿਆ, ਜੀਵਨ ਖੁਸ਼ਹਾਲ ਹੋਇਆ, ਜੀਵਨ ਗਿਆਨਵਾਨ ਹੋਇਆ। ਜੇਕਰ ਅਸੀਂ ਵਿੱਦਿਆ ਤੋਂ ਵੰਚਿਤ ਰਹੇ ਤਾਂ ਸਾਡੇ ਸਮਾਜ ਦੇ ਪੱਲੇ ਗੁਲਾਮੀ ਪਈ, ਅੰਧਕਾਰ ਪਏ, ਬੜਾ ਕੁਛ ਪਿਆ। ਸੋ ਸਾਥੀਓ, ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਨੇ ਪਹਿਲਾਂ ਗਿਆਨ ਆਪ ਹਾਸਲ ਕੀਤਾ, ਫਿਰ ਉਹਨਾਂ ਨੇ ਆਪਣੀ ਜੀਵਨ ਸਾਥੀ ਸਵਿਤਰੀ ਬਾਈ ਫੂਲੇ ਜੀ ਨੂੰ ਉਹ ਗਿਆਨ ਦਿੱਤਾ ਔਰ ਉਹਨਾਂ ਨੇ ਬੀਬੀ ਫਾਤਮਾ ਸ਼ੇਖ ਜੀ ਨੂੰ ਵੀ ਪੜ੍ਹਾਇਆ ਔਰ ਬੀਬੀ ਫਾਤਮਾ ਸ਼ੇਖ ਜੀ ਤੇ ਸਵਿਤਰੀ ਬਾਈ ਫੂਲੇ ਜੀ ਨੇ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਨਾਲ ਮਿਲ ਕੇ ਉਹਨਾਂ ਸਮਿਆਂ 'ਚ 18 ਸਕੂਲ ਖੋਲ੍ਹੇ, ਜਿਨ੍ਹਾਂ ਸਮਿਆਂ ਵਿੱਚ ਅੱਖਰ ਦੇਖਣੇ ਦੀ ਮਨਾਹੀ ਸੀ, ਜਿਨ੍ਹਾਂ ਸਮਿਆਂ ਵਿੱਚ ਪੜ੍ਹਾਈ ਲਿਖਾਈ ਕਰਨ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਸੀ। ਇਹ ਜੋਤੀਰਾਓ ਫੂਲੇ ਤੇ ਸਵਿਤਰੀ ਬਾਈ ਫੂਲੇ ਜੀ ਦੇ ਬੇਮਿਸਾਲ ਸੰਘਰਸ਼ ਦਾ ਨਤੀਜਾ ਹੈ ਕਿ ਸਮਾਜ ਅੰਦਰ ਔਰਤਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਪ੍ਰਾਪਤ ਹੋਇਆ, ਜਿਹੜਾ ਅੱਗੇ ਚੱਲ ਕੇ ਕਾਨੂੰਨ ਬਣਿਆ। ਸੋ ਸਾਥੀਓ, ਵਿੱਦਿਆ ਦੇ ਖੇਤਰ ਵਿੱਚ ਜੋਤੀਰਾਓ ਫੂਲੇ ਤੇ ਮਾਤਾ ਸਵਿਤਰੀ ਬਾਈ ਫੂਲੇ ਜੀ ਤੋਂ ਬਾਅਦ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਬਹੁਤ ਵੱਡੀ ਪੱਧਰ 'ਤੇ ਵਿੱਦਿਅਕ ਖੇਤਰ ਵਿੱਚ ਕੰਮ ਕੀਤੇ ਔਰ ਅਸੀਂ ਦੇਖਦੇ ਹਾਂ ਕਿ ਵਿੱਦਿਆ ਦੇ ਖੇਤਰ ਵਿੱਚ ਉਹਨਾਂ ਨੇ ਜੋ ਕੰਮ ਕੀਤੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਪੜ੍ਹਨ ਲਈ ਸਮੇਂ-ਸਮੇਂ 'ਤੇ ਸਹਾਇਤਾ ਪ੍ਰਦਾਨ ਕੀਤੀ, ਹਰ ਤਰ੍ਹਾਂ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਮਨੋਬਲ ਵਧਾਇਆ ਔਰ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਜੋ ਹੋ ਸਕਿਆ ਉਹ ਹਰ ਸੰਭਵ ਕੋਸ਼ਿਸ਼ ਕੀਤੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਹਿੰਦੇ ਹਨ ਕਿ ਵਿੱਦਿਆ ਸ਼ੇਰਨੀ ਦਾ ਦੁੱਧ ਹੈ, ਜੋ ਪੀਵੇਗਾ ਉਹ ਦਹਾੜੇਗਾ। ਸਾਥੀਓ, ਜੋਤੀਰਾਓ ਫੂਲੇ ਜੀ ਨੇ ਵਿੱਦਿਆ ਪ੍ਰਾਪਤ ਕੀਤੀ ਕਿਉਂਕਿ ਵਿੱਦਿਆ ਸ਼ੇਰਨੀ ਦਾ ਦੁੱਧ ਆ। ਜੋਤੀਰਾਓ ਫੂਲੇ ਸਾਹਿਬ ਨੇ ਜੋ ਲਿਟਰੇਚਰ ਲਿਖਿਆ, ਉਹਦੇ ਤੋਂ ਸਾਨੂੰ ਅੱਜ ਵੀ ਸਮਝ ਲੱਗਦੀ ਹੈ ਉਹ ਕਿ ਕਿੰਨਾ ਦਹਾੜੇ ਸਨ। ਉਹਨਾਂ ਦੀ ਦਹਾੜ ਅੱਗੇ ਬ੍ਰਾਹਮਣਵਾਦੀ ਤੇ ਗੈਰ ਮਾਨਵਤਾਵਾਦੀ ਲੋਕ ਟਿਕ ਨਹੀਂ ਸਕੇ। ਸਵਿਤਰੀ ਬਾਈ ਫੂਲੇ ਜੀ ਨੇ ਜਦੋਂ ਆਪਣਾ ਸਮਾਜ ਦੇ ਸਰਬਪੱਖੀ ਵਿਕਾਸ ਲਈ ਯੋਗਦਾਨ ਦਿੱਤਾ ਤਾਂ ਉਹਨਾਂ ਸਾਹਮਣੇ ਵੀ ਅਨੇਕਾਂ ਮੁਸ਼ਕਲਾਂ ਆਈਆਂ, ਪਰ ਉਹਨਾਂ ਨੇ ਮੁਸ਼ਕਲਾਂ ਨੂੰ ਤੋੜਦਿਆਂ ਅੱਗੇ ਵਧੇ ਤੇ ਉਹ ਮੁਸ਼ਕਲਾਂ ਨੂੰ ਤੋੜ ਕੇ ਜਦੋਂ ਅੱਗੇ ਵਧੇ ਤਾਂ ਸਮਾਜ ਵਿੱਚ ਇੱਕ ਚੇਤਨਾ, ਇੱਕ ਜਾਗਰਤੀ ਆਈ। ਸੋ ਸਾਥੀਓ, ਛਤਰਪਤੀ ਸ਼ਾਹੂ ਜੀ ਮਹਾਰਾਜ ਜਦੋਂ ਉੱਚ ਸਿੱਖਿਆ ਪ੍ਰਾਪਤ ਕੀਤੀ, ਪੜ੍ਹੇ ਲਿਖੇ, ਤਾਂ ਉਹਨਾਂ ਦਾ ਸਰਬਪੱਖੀ ਵਿਕਾਸ ਹੋਇਆ, ਜਿਸ ਵਿਕਾਸ ਨੇ ਬਾਬਾ ਸਾਹਿਬ ਨੂੰ ਵਧਣ ਫੁੱਲਣ ਲਈ ਦਾ ਮਾਹੌਲ ਸਿਰਜਿਆ।
ਅਤੇ ਬਾਬਾ ਸਾਹਿਬ ਨੇ ਜਿਹੜਾ ਮਾਹੌਲ ਸਿਰਜਿਆ, ਉਸਨੇ ਸਮੁੱਚੇ ਬਹੁਜਨ ਸਮਾਜ ਦੀ ਖੁਸ਼ਹਾਲੀ ਲਈ, ਤਰੱਕੀ ਲਈ ਜਿਹੜਾ ਯੋਗਦਾਨ ਪਾਇਆ, ਉਹ ਭਾਰਤੀ ਸੰਵਿਧਾਨ ਰਾਹੀਂ ਅੱਜ ਵੀ ਸਮੁੱਚੇ ਵਿਸ਼ਵ ਲਈ ਇੱਕ ਪ੍ਰੇਰਣਾ ਸਰੋਤ ਹੈ, ਇੱਕ ਮਾਰਗਦਰਸ਼ਕ ਹੈ। ਸੋ ਸਾਥੀਓ, ਸਾਨੂੰ, ਸਾਡੇ ਬਹੁਜਨ ਸਮਾਜ ਨੂੰ ਆਪਣੇ ਮਹਾਨ ਮਹਾਂਪੁਰਸ਼ਾਂ ਦੇ ਜੀਵਨ ਸੰਘਰਸ਼ ਤੋਂ ਸੇਧ ਲੈ ਕੇ, ਉਹਨਾਂ ਦੇ ਵਿਚਾਰਾਂ ਨੂੰ ਸਮਰਪਿਤ ਹੋ ਕੇ, ਮੰਨ ਕੇ, ਜੀਵਨ ਵਿੱਚ ਢਾਲ ਕੇ ਆਪਣਾ ਅਤੇ ਆਪਣੇ ਸਮਾਜ ਦਾ ਭਲਾ ਕਰਨ ਲਈ ਵੱਧ ਤੋਂ ਵੱਧ ਗਿਆਨ ਹਾਸਲ ਕਰਨਾ ਚਾਹੀਦਾ ਹੈ। ਜਿੱਥੇ ਸਿੱਖਿਆ ਪ੍ਰਾਪਤ ਕਰਨਾ ਸਾਡਾ ਸਕੂਲਾਂ, ਕਾਲਜਾਂ ਦੀਆਂ ਕਿਤਾਬਾਂ ਰਾਹੀਂ ਅਸੀਂ ਡਿਗਰੀਆਂ ਲੈ ਕੇ ਜਾਂ ਆਪਣੇ ਜੀਵਨ ਦਾ ਸਰਬਪੱਖੀ ਵਿਕਾਸ ਕਰਨਾ ਹੈ ਜਾਂ ਆਪਣੇ ਇਨਕਮ ਦੇ ਸੋਰਸ ਪੈਦਾ ਕਰਨੇ ਹਨ, ਉੱਥੇ ਸਾਨੂੰ ਆਪਣੇ ਆਪਣੇ ਸਦੀਆਂ ਦੇ ਇਤਿਹਾਸ ਨੂੰ ਜਾਣਨ ਲਈ ਭਗਵਾਨ ਬੁੱਧ, ਗੁਰੂ ਰਵਿਦਾਸ, ਗੁਰੂ ਕਬੀਰ ਸਾਹਿਬ, ਗੁਰੂ ਨਾਮਦੇਵ ਜੀ, ਜੋਤੀਰਾਓ ਫੂਲੇ ਸਾਹਿਬ, ਸਵਿਤਰੀ ਬਾਈ ਜੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਵੇਂ ਛਤਰਪਤੀ ਸ਼ਾਹੂ ਜੀ ਮਹਾਰਾਜ ਔਰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀਆਂ ਲਿਖਤਾਂ ਦਾ ਅਧਿਐਨ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਸਮਾਜ ਦੇ ਵਿੱਚ ਕੋਈ ਤਬਦੀਲੀ ਚਾਹੁੰਦੇ ਹਾਂ ਤੇ ਸਾਨੂੰ ਆਪਣੇ ਗੁਰੂ, ਸਹੀ ਗੁਰੂ ਨੂੰ ਪਛਾਣ ਕੇ ਆਪਣਾ ਅਤੇ ਆਪਣੇ ਸਮਾਜ ਦਾ ਭਲਾ ਕਰਨ ਲਈ ਤਤਪਰ ਰਹਿਣਾ ਚਾਹੀਦਾ ਹੈ। ਜੈ ਭੀਮ, ਜੈ।